ਹੋ ਅੱਜ ਵੇਖ ਨਾਨਕਾ ਆਣ ਕੇ ਅੰਬਰਸਰ ਦੇ ਬਾਗ, ਹਾਏ ਲਾਸ਼ਾਂ ਥੱਲੇ ਦੱਬ ਗਿਆ ਉਹ ਜੱਲਿਆਂ ਵਾਲਾ ਬਾਗ। ਛਾਬੇ ਰਹਿ ਗਈਆਂ ਰੋਟੀਆਂ ਤੇ ਚੁੱਲ੍ਹੇ ਰਹਿ ਗਿਆ ਸਾਗ। ਹੋ ਚਰਨ ਲਿਖਾਰੀ ਮੁੱਕ ਗਏ ਅੱਜ ਧੀਆਂ ਦੇ ਸੁਹਾਗ। ਹੋ ਚਰਨ ਲਿਖਾਰੀ ਮੁੱਕ ਗਏ ਅੱਜ ਧੀਆਂ ਦੇ ਸੁਹਾਗ। ਛਿੜੀਆਂ ਕੌਮਾਂ ਦੇ ਵਿੱਚ ਜੰਗਾਂ, ਲਾਲੀ ਕਿਵੇਂ ਵਿਖਾਈ ਰੰਗਾਂ। ਛਿੜੀਆਂ ਕੌਮਾਂ ਦੇ ਵਿੱਚ ਜੰਗਾਂ, ਲਾਲੀ ਕਿਵੇਂ ਵਿਖਾਈ ਰੰਗਾਂ। ਟੁੱਟੀਆਂ ਲਾਵਾਂ ਵੇਲੇ ਵੰਗਾਂ, ਟੁੱਟੀਆਂ ਲਾਵਾਂ ਵੇਲੇ ਵੰਗਾਂ, ਦਾਦੀ ਮਹਿੰਦਰ ਕੌਰ ਦੀਆਂ। ਹਾਏ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਮੱਲੇ ਮੁਰਜ ਮਨਾਰੇ ਕਾਵਾਂ, ਉੱਥੇ ਰਹਿ ਗਈਆਂ ਮੱਝਾਂ ਗਾਵਾਂ। ਕਿੱਦਾਂ ਮੁਲਕ ਲੁਟਾਏ ਸੁਣਾਵਾਂ, ਅੰਬਰਸਰ ਨੂੰ ਕਿਹੜੀਆਂ ਰਾਵਾਂ। ਬੱਚੇ ਹਿੱਕ ਨਾ ਲਾ ਕੇ ਮਾਵਾਂ, ਬੱਚੇ ਹਿੱਕ ਨਾ ਲਾ ਕੇ ਮਾਵਾਂ, ਜਾਨ ਬਚਾ ਕੇ ਦੌੜਦੀਆਂ। ਹਾਏ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਟੰਗਿਆ ਸੂਤ ਕੱਤ ਕੇ ਕਿੱਲੀ, ਰਹਿ ਗਈ ਤਾਰ ਤੇ ਚਾਦਰ ਗਿੱਲੀ। ਹੋ ਬੇਬੇ ਰੋ ਵੇੜਿਓ ਹਿੱਲੀ, ਬੇਬੇ ਰੋ ਵੇੜਿਓ ਹਿੱਲੀ, ਬਾਪੂ ਸਿਰ ਤੇ ਕਣਕ ਦੀ ਚਿੱਲੀ, ਗੱਡੀ ਲੰਘ ਨਾ ਜਾਵੇ ਦਿੱਲੀ, ਸੋਚਾਂ ਬੁਰੀਆਂ ਆਉਣ ਦੀਆਂ। ਹਾਏ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਰੋਟੀ ਕਰ ਕਤਰ ਕੇ ਖਾਧੀ ਤਾਂ ਵੀ ਲੱਗਦੀ ਨਹੀਂ ਸੁਆਦੀ, ਮਾੜੀ ਹਾਲਤ ਹੋ ਗਈ ਸਾਡੀ, ਪੈ ਗਈ ਹੱਕ ਆਉਣ ਦੀ ਬਾਦੀ, ਮਹਿੰਗੀ ਪੈ ਗਈ ਚਰਨ ਆਜ਼ਾਦੀ, ਮਹਿੰਗੀ ਪੈ ਗਈ ਚਰਨ ਆਜ਼ਾਦੀ, ਕਹਿੰਦੀਆਂ ਕੰਧਾਂ ਪਸ਼ੌਰ ਦੀਆਂ। ਹਾਏ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ।